ਦੋ ਦਿਨ ਬਾਅਦ ਘਰ ਵਿੱਚ ਵਿਆਹ ਦਾ ਸਮਾਗਮ ਸੀ, ਪਰ ਉਸ ਤੋਂ ਠੀਕ ਪਹਿਲਾਂ ਹੀ ਵੱਡਾ ਹਾਦਸਾ ਵਾਪਰ ਗਿਆ। ਜੀ ਹਾਂ, ਇਹ ਖਬਰ ਹੈ ਬਟਾਲਾ ਨੇੜਲੇ ਪਿੰਡ ਗਿੱਲਾਂਵਾਲੀ ਦੀ, ਜਿੱਥੇ ਕਿ ਘਰ ਵਿੱਚ ਸਿਲੰਡਰ ਫਟ ਗਿਆ। ਇਸ ਹਾਦਸੇ ਵਿੱਚ ਚਾਰ ਲੋਕਾਂ ਦੇ ਝੁਲਸਣ ਦੀ ਸੂਚਨਾ ਮਿਲੀ ਹੈ, ਜਿਨ੍ਹਾਂ ਨੂੰ ਪ੍ਰਾਈਵੇਟ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਜਾਣਕਾਰੀ ਅਨੁਸਾਰ ਘਰ ਵਿੱਚ ਦੋ ਦਿਨ ਬਾਅਦ ਵਿਆਹ ਸੀ ਤੇ ਹਲਵਾਈ ਲੱਗੇ ਹੋਏ ਸਨ, ਪਰ ਅੱਗ ਕਿਸ ਤਰ੍ਹਾਂ ਲੱਗੀ ਇਸ ਦੀ ਸਹੀ ਜਾਣਕਾਰੀ ਕਿਸੇ ਨੂੰ ਵੀ ਨਹੀਂ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਲੜਕੇ ਦਾ ਵਿਆਹ ਸੀ ਕਿ ਘਰ ਵਿੱਚ ਪਿਆ ਸਿਲੰਡਰ ਅਚਾਨਕ ਫਟ ਗਿਆ। ਉਧਰ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੀ ਟੀਮ ਦੇ ਮੁਲਾਜ਼ਮਾਂ ਨੇ ਕਿਹਾ ਕਿ ਸਿਲੰਡਰ ਨੂੰ ਅੱਗ ਲੱਗੀ ਹੋਈ ਸੀ, ਜਿਸ ਨੂੰ ਬੁਝਾ ਦਿੱਤਾ ਗਿਆ ਹੈ। ਉਧਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਹਾਦਸੇ ਵਿੱਚ ਚਾਰ ਲੋਕ ਝੁਲਸੇ ਹਨ, ਜਦਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ।
ਹਰਪ੍ਰੀਤ ਕੌਰ।
ਅੱਛਾ, ਕਦੋਂ ਵਿਆਹ ਸੀ ਤੇ ਕੀ ਹੋਇਆ ਜੀ?
ਮੈਂ ਨਾ ਹੀ ਸਮਝ ਨਹੀਂ ਲੱਗੀ।
ਪਤਾ ਨਹੀਂ ਲੱਗਾ, ਗੁਆਂਢੀਆਂ ਦੱਸਿਆ ਇਹਨਾਂ।
ਅਸੀਂ ਤੇ ਇੱਧਰੋਂ ਅਹ, ਇੱਧਰਲੇ ਪਾਸੇ ਹਾਂ ਤੇ ਉਧਰ ਜਦੋਂ ਭੰਬਾਕਾ ਹੀ ਪਿਆ ਉਦੋਂ ਪਤਾ ਲੱਗਾ, ਤੇ ਜਦੋਂ ਨੂੰ ਆਪਾਂ ਗਏ ਆ ਕੋਈ ਬੁਝਾਉਣ ਡਿਆ ਪਿਆ, ਕੋਈ ਪਾਣੀ ਪੂਣੀ ਪਾਉਣ ਡਿਆ ਪਿਆ, ਬਾਕੀ ਸਮਝ ਲੱਗੀ ਨਹੀਂ ਵੀ ਕਿੱਦਾਂ ਅੱਗ ਲੱਗ ਗਈ।
ਹਾਂ, ਕਿੰਨਾ ਕੁ ਨੁਕਸਾਨ ਹੋਇਆ?
ਉਹ ਮੁੰਡਾ ਵਾਵਾ ਗਵਾਂਢੀਆਂ ਦਾ ਸੜ ਗਿਆ ਜੇ, ਤੇ ਇਹ ਹਾਂ, ਮੇਰੇ ਘਰ ਵਾਲਾ ਵੀ ਵਾਵਾ ਸੜ ਗਿਆ ਸੀ।
ਅੱਛਾ ਜੀ।
ਹਾਂਜੀ, ਤੇ ਮੁੰਡੇ ਦਾ ਮੈਨੂੰ ਪਤਾ ਨਹੀਂ ਕਿੰਨੇ ਉਹ ਦੱਸੀ ਜਾਂਦਾ ਵਾ ਵੀ ਠੀਕ ਆ, ਪਤਾ ਨਹੀਂ ਹੁਣ ਆਏਗਾ ਤੇ ਪਤਾ ਲੱਗੇਗਾ। ਉਹ ਗਵਾਂਢੀਆਂ ਦਾ ਛੋਟਾ ਬੱਚਾ ਵੀ ਸੜਿਆ ਵਾ। ਹਾਂਜੀ, ਵਿਆਹ ਸੀ ਕਾਕੇ ਦਾ।
ਪਰਸੋਂ ਜੀ?
ਹਾਂਜੀ, ਪਰਸੋਂ ਵਿਆਹ ਜੇ, ਕੱਲ ਸਗਨ ਲੱਗਾ ਵਾ ਤੇ ਉਹ ਸਿਲੰਡਰ ਥੋੜਾ ਪਤਾ ਬਚਿਆ ਸੀ ਤੇ ਉਹ ਆਖਦੇ ਕਿ ਚੱਲ ਬਾਲ ਬੂਲ ਲੈਂਦੇ ਆ, ਤੇ ਉਹ ਲਾਗੇ ਤੰਦੂਰ ਚ ਤੁਹਾਨੂੰ ਦੱਸਣ ਦੀ ਵੀ ਸਮਾਨ ਜਿਹੜਾ ਮਤਲਬ ਪੇਟੀਆਂ ਪੁੱਟੀਆਂ ਪਾਣੀ ਵਾਲੀਆਂ ਉਹ ਸਾੜ ਆਂਦੇ ਸੀ, ਉਹ ਤੋਂ ਹੀ ਪਤਾ ਨਹੀਂ ਸਮਝ ਨਹੀਂ ਲੱਗੀ ਵੀ ਕਿੱਦਾਂ ਅੱਗ
ਹੂੰ ਹੂੰ ਟੋਟਲ ਕਿੰਨੇ ਜਣੇ ਨੂੰ ਅੱਗ ਲੱਗੀ ਹੈ?
ਹਾਂਜੀ।
ਕਿੰਨੇ ਕੁ ਜਣਿਆਂ ਨੂੰ ਸੇਕ ਲੱਗਾ?
ਚਾਰ ਜਣਿਆਂ ਨੂੰ।
ਚਾਰ ਜਣੇ, ਦੋ ਦੋ ਪਰਿਵਾਰਕ ਮੈਂਬਰ ਨੇ ਤੇ ਦੋ ਬਾਹਰ ਦੇ।
ਹਾਂਜੀ, ਦੋ ਗਵਾਂਢੀ ਤੇ ਦੋ ਸਾਡੇ ਆਪਣੇ ਮੈਂਬਰ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਦਿਲਬਾਗ ਸਿੰਘ, ਪਿੰਡ ਗਿੱਲਾਂ ਵਾਲੀ ਮੇਰਾ।
ਅੱਛਾ, ਕੀ ਹੋਇਆ?
ਤੇ ਸਰ ਸਾਡੇ ਬੇਟੇ ਦਾ ਵਿਆਹ ਸੀ ਤੇ ਅਚਾਨਕ ਹੀ ਉਹ ਹਲਵਾਈ ਦਾ ਕੰਮ ਕਰਨ ਡਏ ਸੀ ਤੇ ਉਹ ਪਤਾ ਨਹੀਂ ਲੱਗਾ, ਅਚਾਨਕ ਹੀ ਅੱਗ ਲੱਗ ਗਈ ਉਹਨੂੰ।
ਹੂੰ ਹੂੰ ਹੂੰ
ਅੱਗ ਲੱਗ ਗਈ ਤੇ ਚਲੋ ਬਚਾਅ ਹੋ ਗਿਆ।
ਬਚਾ। ਕਿੰਨੇ ਲੋਕ ਇੱਥੇ ਝੁਲਸੇ?
ਅਸੀਂ ਜੀ ਦੋ, ਇੱਕ ਮੁੰਡਾ ਥੋੜਾ ਹੈਗਾ ਵਾ ਮੇਰਾ ਗੁਆਂਢੀ ਆ ਤੇ ਮੇਰੇ ਆ ਬਾਵਾਂ ਬੂਆਂ ਤੇ ਮਾੜੀ ਮੋਟੀ ਆ, ਬਾਕੀ ਕੋਈ ਗੱਲ ਨਹੀਂ, ਉਹ ਵੀ ਠੀਕ ਆ।
ਹੂੰ। ਜਾਨ ਦਾ ਬਚਾ ਸਾਰਾ?
ਹਾਂਜੀ ਹਾਂਜੀ ਹਾਂਜੀ, ਜਾਨ ਦਾ।
ਟੋਟਲ ਚਾਰ ਜਣੇ ਜ਼ਖਮੀ ਹੋਏ?
ਨਹੀਂ, ਤਿੰਨ ਜੀ।
ਤਿੰਨ ਜਣੇ।
ਤਿੰਨ।
ਗੁਰਦੇਵ ਸਿੰਘ ਜੀ।
ਗੁਰਦੇਵ ਜੀ, ਕੀ ਹੋਇਆ ਜੀ?
ਹੋਇਆ ਜੀ, ਇੱਕ ਸੌ ਬਾਰਾਂ ਤੇ ਸਾਨੂੰ ਕੰਪਲੇਂਟ ਮਿਲੀ ਸਰਪੰਚ ਸਾਹਿਬ ਕੋਲ।
ਹਾਂ।
ਅਹ ਤੁਹਾਨੂੰ ਮੈਂ ਨਾਂ ਹੀ ਦੱਸ ਹੀ ਦੇਣਾ, ਕਵਲਪ੍ਰੀਤ ਸਿੰਘ ਸਰਪੰਚ ਨੇ ਕੰਪਲੇਂਟ ਕੀਤੀ ਸੀ ਇੱਕ ਸੌ ਬਾਰਾਂ ਤੇ ਕਿ ਅੱਗ ਲੱਗੀ ਆ ਤੇ ਗੱਡੀ ਮਤਲਬ ਜਲਦੀ ਭੇਜੋ।
ਹੂੰ ਹੂੰ।
ਉੱਥੋਂ ਹੀ ਕੰਟਰੋਲ ਰੂਮ ਨੂੰ ਫੋਨ ਕਰਕੇ ਤੇ ਉਹਨਾਂ ਨੇ ਉਸੇ ਵੇਲੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਮੌਕੇ ਤੇ ਪਹੁੰਚ ਗਈਆਂ ਤੇ ਮੌਕੇ ਤੇ ਪਹੁੰਚਣ ਤੋਂ ਬਾਅਦ ਅੱਗ ਲੱਗੀ ਹੋਈ ਸੀ। ਅੱਗ ਲੱਗਣ ਤੇ ਇਹਨਾਂ ਨੇ ਰੇਤ ਪਾਈ ਸੀ ਤੇ ਰੇਤ ਤੋਂ ਜਦੋਂ ਉਹਨਾਂ ਨੇ ਬੁਝਾ ਕੇ ਜੀ ਬੜੇ ਕੰਟਰੋਲ ਨਾਲ ਜਿਹੜੀ ਆ ਅੱਗ ਨੂੰ ਕਵਰ ਕੀਤਾ, ਜਿਹਦੇ ਦੌਰਾਨ ਜਿਹੜੀ ਆ ਅੱਗ ਨੂੰ ਕੰਟਰੋਲ ਕਰਕੇ ਬੁਝਾ ਲਿਆ ਗਿਆ।
ਕਿੰਨੇ ਲੋਕ ਜ਼ਖਮੀ ਹੋਏ?
ਇਹਦੇ ਚ ਉਹੀ ਦੋ ਜਣੇ ਜਿਹੜੇ ਹੋਏ ਆ ਜ਼ਖਮੀ ਹੋਏ ਆ, ਉਹਨਾਂ ਨੂੰ ਪਹਿਲੋਂ ਸਾਡੇ ਤੋਂ ਕੱਢ ਕੇ ਦਵਾ ਦਵਾ ਗੱਡੀ ਤੇ ਲੈ ਗਏ ਆ। ਇਹਨਾਂ ਨੇ ਅੱਗ ਤੇ ਕੰਟਰੋਲ ਕਰ ਲਿਆ। ਪਾਈਪ ਲੰਮੀ ਹੋਣ ਕਰਕੇ ਜਗ੍ਹਾ ਛੂਟ ਸੀ, ਉਹ ਪਾਈਪ ਇਹਨਾਂ ਨੇ ਜੋੜ ਜੋੜ ਕੇ ਫਿਰ ਜਾਂਦੇ ਜਾਂਦਾ ਦੋ ਮਿੰਟ ਲੱਗ ਤੇ ਅੱਗ ਕਵਰ ਹੋ ਗਈ।
ਅੱਛਾ ਜੀ, ਕੀ ਹੋਇਆ ਕੀ ਸੀ?
ਸਰ, ਉਹ ਸਿਲੰਡਰ ਨੂੰ ਅੱਗ ਹੀ, ਆਪਾਂ ਨੂੰ ਜਿਸ ਤਰ੍ਹਾਂ ਉਹਨਾਂ ਨੂੰ ਦੱਸਿਆ ਵੀ ਇਹੀ ਕੋਈ ਕੰਮ ਕਰਨ ਦੇ ਤੇ ਅੱਗ ਲੱਗ ਗਈ।
ਤੇ ਬਸ ਆਣ ਕੇ ਅਸੀਂ ਕਾਰਵਾਈ ਕਰਕੇ ਨੁਕਸਾਨ ਨਹੀਂ ਕੋਈ, ਸਿਲੰਡਰਾਂ ਦਾ ਹੀ ਬਸ।
ਕਿੰਨਾ ਕੁ ਨੁਕਸਾਨ ਹੋਇਆ? ਤੇ ਕੋਈ ਜ਼ਖਮੀ ਵੀ ਹੋਏ? ਹਾਂਜੀ।
ਜ਼ਖਮੀ ਹੋਇਆ।
ਕਿੰਨੇ?
ਉਹਨਾਂ ਦੇ ਘਰ ਦਾ ਮੈਂਬਰ ਹੀ ਹੈ।
ਕਿੰਨਾ ਕੁ ਨੁਕਸਾਨ ਜ਼ਖਮੀ ਹੋਇਆ?
ਪਤਾ ਨਹੀਂ ਹੁਣ ਮੈਂ ਆ ਡਿਆਂ ਤੇ ਹੈ ਨਹੀਂ।
ਅੱਗ ਕਿੰਨੀ ਕੁ ਸੀ?
ਅੱਗ ਦੇ ਵਾਵਾ ਸੀ, ਮਤਲਬ ਕਿ ਇੱਕ ਸਿਲੰਡਰ ਪੂਰਾ ਮੱਚਿਆ ਪਿਆ ਸੀ ਤੇ ਉਹਦੇ ਆਣ ਨਾ ਨਾ, ਬਚਾ ਲਿਆ।
ਹੂੰ। ਫਟਿਆ ਵਾ ਕਿ ਜਾਂ ਕੰਟਰੋਲ ਕਰ ਲਿਆ?
ਹਾਂਜੀ।
ਬਚਾਓ।
ਦੋ ਜਣੇ ਝੁਲਸੇ ਆ ਜੀ।
ਕਿੰਨੇ?
ਦੋ ਜਣੇ, ਇੱਕ ਗਵਾਂਢੀ ਉਹਨਾਂ ਦਾ।
ਇੱਕ ਗਵਾਂਢੀ।
ਇੱਕ ਗਵਾਂਢੀ ਉਹਨਾਂ ਦਾ।
ਇੱਕ ਗਵਾਂਢੀ, ਉਹਨੂੰ ਥੋੜੀ ਘੱਟ ਆ, ਇੱਕ ਜਾਣੇ ਦੇ
ਉਹ ਲੱਗੇ ਹਸਪੀਟਲ ਲੱਗੇ।
ਜ਼ਿਆਦਾ?
ਹਾਂਜੀ, ਕੋਈ ਵਿਆਹ ਦਾ ਪ੍ਰੋਗਰਾਮ।
ਕਦੋਂ ਹੋਇਆ?
ਵਿਆਹ ਹੋਇਆ ਅੱਧੇ ਦਿਨ ਤੇ।